ਐਸ ਸੀ ਸਮਾਜ ਨੂੰ ਗਾਲੀ ਗਲੋਚ ਕਰਨ ਵਾਲੇ ਤਰਨਵੀਰ ਸਿੰਘ ਤੰਨਾ ਦੇ ਖਿਲਾਫ ਅੰਬੇਡਕਰ ਸੈਨਾ ਆਫ ਇੰਡੀਆ ਵੱਲੋਂ ਫਿਲੌਰ ਵਿਖੇ ਕਰਵਾਇਆ ਮੁਕੱਦਮਾ ਦਰਜ। ਥਾਣਾ ਫਿਲੌਰ ਦੇ ਪਿੰਡ ਭੈਣੀ ਦੇ ਵਸਨੀਕ ਤਨਵੀਰ ਸਿੰਘ ਤੰਨਾ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਦਲਿਤ ਸਮਾਜ ਨੂੰ ਗਾਲੀ ਗਲੋਚ ਕਰਨ ਦੇ ਮਸਲੇ ਵਿੱਚ ਅੰਬੇਡਕਰ ਸੈਨਾ ਆਫ ਇੰਡੀਆ ਦੇ ਜ਼ਿਲ੍ਹਾ ਪ੍ਰਧਾਨ ਗੁਲਸ਼ਨ ਮਸੰਦਪੁਰ ਵੱਲੋਂ ਆਪਣੀ ਟੀਮ ਨਾਲ ਡੀਐਸਪੀ ਫਿਲੌਰ ਅਤੇ ਥਾਣਾ ਫਿਲੌਰ ਵਿਖੇ ਇੱਕ ਦਰਖਾਸਤ ਤੇ ਕਾਰਵਾਈ ਕਰਾਉਂਦੇ ਹੋਏ ਮੁਕੱਦਮਾ ਦਰਜ ਕਰਵਾਇਆ ਹੈ। ਗੁਲਸ਼ਨ ਮਸੰਦਪੁਰ ਦੇ ਬਿਆਨਾਂ ਤੇ ਤਨਵੀਰ ਸਿੰਘ ਤੰਨਾ ਪੁੱਤਰ ਗੁਰਬਿੰਦਰ ਸਿੰਘ ਸੰਧੂ ਵਾਸੀ ਭੈਣੀ ਥਾਣਾ ਫਿਲੌਰ ਦੇ ਖਿਲਾਫ ਮੁਕੱਦਮਾ ਨੰਬਰ ਸੋਲਾਂ, ਮਿਤੀ ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਜੇਰੇ ਧਾਰਾ The S C And The S T Prevention of Atrocities Act ਉੱਨੀ ਸੌ ਉਣਾਨਵੇਂ ਤੇ ਥਾਣਾ ਫਿਲੌਰ ਵਿਖੇ ਦਰਜ ਕੀਤਾ ਗਿਆ ਹੈ। ਇਸ ਸੂਬਾ ਜਨਰਲ ਸਕੱਤਰ ਪਹਿਲਵਾਨ ਹਰਮੇਸ਼ ਵਿਰਕ, ਜ਼ਿਲ੍ਹਾ ਜਨਰਲ ਸਕੱਤਰ ਅੰਮ੍ਰਿਤਪਾਲ ਮੱਲ੍ਹ ਤੇਹਿੰਗ, ਵਿਸ਼ਾਲ ਤੇਹਿੰਗ, ਆਜ਼ਾਦ ਕੁਮਾਰ, ਵਿਪਨ ਬੰਗੜ, ਵਿੱਕੀ ਜਗਤਪੁਰ, ਗੁਰਦੀਪ ਬੜਾਪਿੰਡ, ਸ਼ੌਂਕੀ ਬੜਾਪਿੰਡ, ਬਲਵੀਰ ਹਰੀਪੁਰ ਖਾਲਸਾ, ਅਸ਼ੋਕ ਪੇਂਟਰ, ਸਰਬਜੀਤ ਸਾਬੀ ਤੋਂ ਇਲਾਵਾ ਫਿਲੌਰ ਇਲਾਕੇ ਦੇ ਦਲਿਤ ਸਮਾਜ ਦੇ ਪਤਵੰਤੇ ਸੱਜਣ, ਪੰਚ, ਸਰਪੰਚ ਹਾਜ਼ਰ ਸਨ। ਪੱਤਰਕਾਰ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ ਰਾਜਾ ਸਾਹਿਬ ਮਜਾਰਾ, ਗੁਰਸ਼ਾਨ ਸਿੰਘ ਨਾਗੀ ਦੀ ਫਿਲੌਰ ਤੋਂ Doaba news ਚੌਵੀ shan ਲਈ ਵਿਸ਼ੇਸ਼ ਰਿਪੋਰਟ।
ਅਹ ਸਰ, ਕੀ ਨਾਮ ਹੈ ਤੁਹਾਡਾ?
ਗੁਰਮਿੰਦਰ ਸਿੰਘ ਜੀ।
ਕਿਹੜਾ ਪਿੰਡ ਆਪਣਾ?
ਭੈਣੀ।
ਇੱਕ ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਆ।
ਹਾਂਜੀ।
ਠੀਕ ਆ ਨਾ?
ਹਾਂਜੀ।
ਮੈਨੂੰ ਲੱਗਦਾ ਵੀ ਉਹ ਤੁਹਾਡਾ ਲੜਕਾ ਹੈਗਾ ਨਾ?
ਹਾਂਜੀ ਹਾਂਜੀ।
ਤੇ ਕੀ ਸਾਰਾ ਮਾਮਲਾ ਹੈਗਾ? ਉਹਨੇ ਐਸਸੀ ਸਮਾਜ ਨੂੰ ਕਿਉਂ ਐਡੀ ਭੱਦੀ ਸ਼ਬਦਾਵਲੀ ਬੋਲੀ ਹੈਗੀ ਆ?
ਉਹਨੇ ਸਰ ਜੀ ਉਹਦਾ ਉਹ ਖਾਂਦਾ ਪੀਂਦਾ ਨਹੀਂ, ਇੱਕ ਦਿਨ ਆਇਆ ਆਪਣੇ ਬਰਥਡੇ ਪਾਰਟੀ ਤੇ ਆਇਆ ਸੀਗਾ ਨਾਨਕੀ ਉਥੋਂ ਪੈਗ ਲਾ ਕੇ ਚਲ ਗਿਆ ਜੀ।
ਜੀ। ਜੀ।
ਜਾ ਕੇ ਸਾਨੂੰ ਤਾਂ ਪਤਾ ਨਹੀਂ ਲੱਗਾ, ਉਹ ਜਾ ਕੇ ਐਸੇ ਭਾਈਚਾਰੇ ਨੂੰ ਉਹਨੇ ਗਾਲਾਂ ਗੂਲਾਂ ਕੱਢ ਦਿੱਤੀਆਂ।
ਜੀ।
ਹਾਂਜੀ, ਉਹਨੇ ਬਹੁਤ ਮਾੜੀ ਕੀਤੀ ਆ ਜੀ।
ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੁਣ ਤੁਸੀਂ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਜੀ, ਮੈਂ ਸਾਰੇ ਇਸੇ ਸਮਾਜ ਭਾਈਚਾਰੇ ਨੂੰ ਮੋਹਰੇ ਹੱਥ ਜੋੜ ਕੇ, ਅਸੀਂ ਗੁਰਦੁਆਰਾ ਸਾਹਿਬ ਵੀ ਮੱਥਾ ਟੇਕ ਕੇ ਆਏ ਹਾਂ ਜੀ, ਸ- ਸਾਨੂੰ ਉਹਨੇ ਗਲਤੀ ਕੀਤੀ ਹੈ ਜੀ, ਉਹਨੂੰ ਮਾਫ ਕੀਤਾ ਜਾਵੇ। ਅੱਗੇ ਤੋਂ ਜੋ ਕਰੂਗਾ ਜ਼ਿੰਮੇਵਾਰ ਅਸੀਂ ਹੋਵਾਂਗੇ ਜੀ।
ਨਹੀਂ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜੇ ਐਸਸੀ ਸਮਾਜ ਨੂੰ ਕੁਝ ਜਨਰਲ ਕੈਟਾਗਰੀ ਦੇ ਨੌਜਵਾਨ ਨੇ ਕਾਫੀ ਭੱਦੀ ਸ਼ਬਦਾਵਲੀ ਬੋਲੀ ਹੈਗੀ ਆ। ਤੁਸੀਂ ਅੱਜ ਐਸਸੀ ਸਮਾਜ ਦੇ ਨੌਜਵਾਨ ਇਕੱਠੇ ਹੋ ਕੇ ਅੱਜ ਥਾਣਾ ਫਿਲੌਰ ਵਿਖੇ ਉੱਤੇ ਐਫ ਆਈ ਆਰ ਦਰਜ ਕਰਾਈ ਹੈਗੀ ਆ। ਕੀ ਸਾਰਾ ਮਾਮਲਾ ਹੈਗਾ, ਕੀ ਕਹਿਣਾ ਚਾਹੁੰਦੇ ਹੋ?
ਪਿਛਲੇ ਦਿਨੀ ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਤਰਨਪ੍ਰੀਤ ਔਰ ਸਨ ਆਫ ਸ੍ਰੀ ਗੁਰਵਿੰਦਰ ਸਿੰਘ ਸੰਧੂ, ਜੋ ਕਿ ਉਹਦੀ ਸ਼ਨਾਖਤ ਪਿੰਡ ਭੈਣੀ ਤੋਂ ਹੋਈ ਸੀਗੀ, ਔਰ ਬੜੀ ਗੰਦੀ ਸ਼ਬਦਾਵਲੀ ਜਿਹੜੀ ਉਹ ਸਾਡੇ ਸਮਾਜ ਨੂੰ ਜਿਹੜਾ ਬੜੇ ਗਲਤ ਤਰੀਕੇ ਨਾਲ ਬੋਲ ਰਿਹਾ ਸੀ, ਮਾਵਾਂ ਭੈਣਾਂ ਦੀਆਂ ਗੰਦੀਆਂ ਨੀਤੀਆਂ ਜਿਹੜੀਆਂ ਗਾਲਾਂ ਕੱਢ ਰਿਹਾ ਸੀ, ਜਿਸ ਸੰਬੰਧੀ ਅੱਜ ਅਸੀਂ ਕੱਲ ਵੀ ਮਾਨਯੋਗ ਐਸਐਚਓ ਸਾਹਿਬ ਨੂੰ ਆਪਣਾ ਜਿਹੜਾ ਮੰਗ ਪੱਤਰ ਦਿੱਤਾ ਸੀ ਔਰ ਮਾਨਯੋਗ ਡੀਐਸਪੀ ਸਾਹਿਬ ਨੇ ਸਾਨੂੰ ਭਰੋਸਾ ਦਿਵਾਇਆ ਸੀ ਵੀ ਜਿਹੜੀ ਇਸ ਬੰਦੇ ਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਸੀ ਜ਼ਰੂਰ ਕਰਾਂਗੇ। ਔਰ ਅੱਜ ਕੱਲ ਤੋਂ ਦੇ ਤੋਂ ਬਾਅਦ ਅੱਜ ਫਿਰ ਦੁਬਾਰਾ ਅਸੀਂ ਆਪਣੇ ਐਸ ਸੀ ਸਮਾਜ ਦੇ ਸਾਰੇ ਜਥੇਬੰਦੀ ਇਕੱਠੀ ਹੋ ਕੇ ਅੱਜ ਥਾਣਾ ਫਿਲੌਰ ਵਿਖੇ ਆਏ ਸੀ ਔਰ ਮਾਨਯੋਗ ਐਸਐਚਓ ਸਾਹਿਬ ਨੇ ਬੜੇ ਇਮਾਨਦਾਰੀ ਨਾਲ ਆਪਣੀ ਜਿਹੜੀ ਤਨਦੇਹੀ ਦੀ ਡਿਊਟੀ ਨਿਭਾਈ ਹੈ ਔਰ ਉਸ ਵਿਅਕਤੀ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਹੈ।
ਹੋਰ ਸ਼ਰਾਰਤੀ ਅਨਸਰਾਂ ਨੂੰ ਕੀ ਵਾਰਨਿੰਗ ਹੈਗੀ ਤੁਹਾਡੇ
ਉਹਦੇ ਵਿੱਚ ਜਿਹੜਾ ਸਾਥ ਹੋਰ ਜਿਹੜੇ ਇਦਾਂ ਦੇ ਜਿਹੜੇ ਭੜਕਾਊ ਗੰਦੀਆਂ ਨੀਤੀਆਂ ਦੇ ਨਾਲ ਜਿਹੜਾ ਇਦਾਂ ਦੇ ਬੋਲ ਬੋਲਦੇ ਆ, ਸੋ ਉਹਨਾਂ ਨੂੰ ਇੱਕ ਸਾਡੀ ਚੇਤਾਵਨੀ ਆ, ਕੋਈ ਜੇ ਇਦਾਂ ਦੇ ਜਿਹੜੇ ਲਫ਼ਜ਼ ਸਾਡੇ ਸਮਾਜ ਨੂੰ ਕਹੂਗਾ, ਅੱਗੇ ਤੋਂ ਸਾਡੀ ਤੱਕ ਇਹੀ ਹੋਊਗੀ, ਜਿਹੜਾ ਬੰਦਾ ਇਦਾਂ ਦੇ ਕਹੂਗਾ ਉਹਦੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕਰਾਵਾਂਗੇ।
ਉਹਨਾਂ ਤੋਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਮਸਲਾ ਬੜਾ ਅ, ਗਰਮ ਹੋ ਰਿਹਾ ਹੈਗਾ, ਜਿਹਦੇ ਵਿੱਚ ਐਸੀ ਸਮਾਜ ਦੇ ਅ, ਲੋਕਾਂ ਨੂੰ ਇੱਕ ਤਰਨਵੀਰ ਨਾਮ ਦਾ ਜੋ ਕੋਈ ਜਨਰਲ ਕੈਟਾਗਰੀ ਨਾਲ ਸੰਬੰਧ ਰੱਖਦਾ ਹੈਗਾ, ਜ਼ਿਮੀਂਦਾਰਾਂ ਦਾ ਮੁੰਡਾ, ਉਹਨੇ ਬੜੀ ਭੱਦੀ ਸ਼ਬਦਾਵਲੀ ਬੋਲੀ ਹੈਗੀ ਆ ਤੇ ਤੁਸੀਂ ਅੱਜ ਥਾਣਾ ਫਿਲੌਰ ਵਿਖੇ ਉਹਦੇ ਤੇ ਕਾਰਵਾਈ ਕਰਾਈ ਹੈਗੀ ਆ। ਸਰ, ਕੀ ਸਾਰਾ ਮਾਮਲਾ ਹੈਗਾ, ਕੀ ਕਾਰਵਾਈ ਹੋਈ ਤੇ?
ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ, ਤਰਨਵੀਰ ਸੰਧੂ ਸਨ ਆਫ ਗੁਰਵਿੰਦਰ ਸੰਧੂ, ਪਿੰਡ ਭੈਣੀ ਤੋਂ, ਹਨਾ। ਜਿਹੜੀ ਵੀਡੀਓ ਵਾਇਰਲ ਹੋ ਰਹੀ ਸੀ, ਉਹਦੇ ਵਿੱਚ ਬਹੁਤ ਹੀ ਐਸਸੀ ਸਮਾਜ ਲਈ, ਅਨੁਸੂਚਿਤ ਜਾਤੀਆਂ ਲਈ ਭੱਦੀ ਸ਼ਬਦਾਵਲੀ ਬੋਲੀ ਗਈ ਆ, ਜਿਹਦੇ ਵਿੱਚ ਮਾਵਾਂ ਭੈਣਾਂ ਮਾਤਾਵਾਂ ਦੀਆਂ ਗੰਦੀਆਂ ਗਾਲੀਆਂ ਗਾਲੀ ਗਲੋਚ ਕੀਤਾ ਗਿਆ ਆ, ਜਿਹੜੇ ਉਹ ਸ਼ਰਾਬ ਦੀ ਲੋਰ ਦੇ ਵਿੱਚ, ਨਸ਼ੇ ਦੀ ਲੋਰ ਦੇ ਵਿੱਚ ਜਿਹੜੀਆਂ ਗਾਲਾਂ ਕੱਢੀਆਂ ਗਈਆਂ ਔਰ ਉਹਦੇ ਵਿੱਚ ਪੂਰਾ ਜਿਹੜਾ ਐਸਸੀ ਸਮਾਜ ਆ, ਚਮਾ ਚਮਾਰ ਕੌਮ ਆ, ਚਮਾਰ ਜਾਤ ਆ, ਉਹ ਜਿਹੜੇ ਆ ਉਹਨਾਂ ਨੂੰ ਠੇਸ ਪਹੁੰਚੀ ਆ। ਸੋ ਅੱਜ ਅਸੀਂ ਕੱਲ ਜਿਹੜਾ ਐਸਐਚਓ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ, ਡਿਪਟੀ ਸਾਹਿਬ ਨੂੰ ਵੀ ਅਸੀਂ ਮੰਗ ਪੱਤਰ ਦਿੱਤਾ ਸੀ। ਅੱਜ ਜਿਹੜੀ ਉੱਤੇ ਬਣਦੀ ਕਾਨੂੰਨੀ ਕਾਰਵਾਈ ਆ, ਉਹ ਪ੍ਰਸ਼ਾਸਨ ਦੁਆਰਾ ਕੀਤੀ ਗਈ ਆ। ਅਸੀਂ ਪ੍ਰਸ਼ਾਸਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਹੜਾ ਇਦਾਂ ਦੇ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਉਣ ਲਈ ਸਾਡਾ ਸਾਥ ਦੇ ਰਹੀ ਆ ਔਰ ਆਪਣੀ ਇਮਾਨਦਾਰੀ ਦੇ ਨਾਲ ਜਿਹੜੀ ਡਿਊਟੀ ਨਿਭਾ ਰਹੀ ਆ।
ਠੀਕ ਹੈ ਸਰ, ਪਤਾ ਲੱਗਾ ਸੀ ਵੀ ਇਸ ਨੌਜਵਾਨ ਨੂੰ ਕੁਝ ਐਸੀ ਸਮਾਜ ਦੇ ਲੋਕਾਂ ਨੇ ਮਾਫੀਨਾਮਾ ਵੀ ਮਾਫੀ ਵੀ ਦਿੱਤੀ ਸੀ, ਉਹ ਸਾਰਾ ਸਾਰਾ ਕੀ ਮਾਮਲਾ ਸੀ ਸਾਰਾ?
ਦੇਖੋ, ਜਿਹੜੀ ਮਾਫੀਨਾਮਾ ਦਿੱਤੀ ਸੀ, ਉਹ ਇੱਕ ਵੀਡੀਓ ਮੰਨ ਲਓ ਬਣਾਈ ਸੀ ਇੱਕ ਬੰਦ ਕਮਰੇ ਦੇ ਵਿੱਚ, ਜਿਹੜੀ ਬਾਅਦ ਚ ਵਾਇਰਲ ਹੋਈ ਸੀ।
ਜੀ।
ਉਹਦੇ ਵਿੱਚ ਕੁਝ ਕੁ ਬੰਦਿਆਂ ਨੇ ਉਹਨੂੰ ਮਾਫੀਨਾਮਾ ਦਿੱਤਾ ਸੀ, ਜਿਹੜਾ ਮਾਫੀਨਾਮਾ ਬੋਲ ਵੀ ਰਿਹਾ ਸੀ ਪਰਚੇ ਕੋ ਦੇਖ ਕੇ, ਉਹ ਵੀ ਪ੍ਰੋਪਰ ਨਹੀਂ ਬੋਲ ਰਿਹਾ ਸੀ।
ਜੀ ਜੀ
ਜਿਹੜਾ ਮਾਫੀਨਾਮਾ ਹੁੰਦਾ ਆ, ਉਹ ਦਿਲੋਂ ਬੋਲਿਆ ਜਾਂਦਾ ਆ, ਉਹ ਇੱਕ ਦੇਖ ਕੇ ਬੋਲ ਰਿਹਾ ਸੀ।
ਜੀ
ਉਹਦੇ ਵਿੱਚ ਵੀ ਉਹ ਸਾਡੇ ਔਰ ਪੂਰੇ ਸਮਾਜ ਨੂੰ ਠੇਸ ਪਹੁੰਚੀ ਆ।
ਜੀ ਸਰ, ਜਿਹੜੇ ਉਸ ਟਾਈਮ ਜਿਹੜੇ ਉੱਥੇ ਮਾਫੀਨਾਮੇ ਦੇ ਅ, ਵਿੱਚ ਜਿਹੜੇ ਬੰਦੇ ਬੈਠੇ ਸੀਗੇ, ਉਹਨਾਂ ਨੂੰ ਨਹੀਂ ਸੀ ਪਤਾ ਵੀ ਇਹ ਬੰਦਾ ਸਾਡੇ ਜਿਹੜੇ ਗੁਰੂ ਮਹਾਰਾਜ ਹੈਗੇ ਆ, ਉਹਨਾਂ ਦਾ ਨਾਮ ਵੀ ਕਾਫੀ ਹੋਰ ਹਿਸਾਬ ਨਾਲ ਲੈ ਰਿਹਾ ਹੈਗਾ?
ਦੇਖੋ, ਮੈਨੂੰ ਨਹੀਂ ਪਤਾ ਉੱਥੇ ਉਸ ਟਾਈਮ ਕੌਣ ਬੈਠਾ ਸੀ, ਕੌਣ ਨਹੀਂ ਬੈਠਾ ਸੀ। ਹੋ ਸਕਦਾ ਸ਼ਾਇਦ ਸਾਡਾ ਬੰਦਾ ਹੋਵੇ, ਸ਼ਾਇਦ ਨਾ ਹੋਵੇ, ਇਹਦੇ ਬਾਰੇ ਮੈਨੂੰ ਮਤਲਬ ਜਾਣਕਾਰੀ ਨਹੀਂ ਹੈਗੀ।
ਠੀਕ ਹੈ, ਜਿੱਦਾਂ ਅੱਜ ਇੱਥੇ ਤੁਸੀਂ ਕਾਰਵਾਈ ਕਰ- ਕ- ਕਰਵਾਈ ਹੈਗੀ, ਕਿਸੇ ਹੋਰ ਸੰਸਥਾਵਾਂ ਦਾ ਵੀ ਹੈਗਾ ਵੀ ਜਿਨ੍ਹਾਂ ਨੇ ਇੱਥੇ ਕਾਰਵਾਈ ਕਰਾਉਣੀ ਹੋਵੇ?
ਅੱਜ ਦਾ ਜਿਹੜਾ ਮਤਲਬ ਅੱਜ ਦੀ ਕਾਰਵਾਈ ਹੋਈ ਆ, ਇਹ ਅੰਬੇਡਕਰ ਸੈਨਾ ਆਫ ਇੰਡੀਆ ਦੇ ਮਾਧਿਅਮ ਤੋਂ ਹੋਈ ਆ। ਹੋਰ ਮੰਨ ਲਓ ਇਹਦੇ ਵਿੱਚ ਬਹੁਜਨ ਸਮਾਜ ਸਾਰਾ ਇਕੱਠਾ ਆ।
ਇੱਕ ਚੀਜ਼ ਹੋ ਰਿਹਾ ਸਰ, ਇੱਕ ਵੀਡੀਓ ਨਾਲ ਹੀ ਹੋਰ ਵਾਇਰਲ ਹੋ ਰਹੀ ਹੈ, ਗਲ ਦੇ ਵਿੱਚ ਇਹ ਜਿਹੜੇ ਸਰੋਪੇ ਪਾਏ ਗਏ ਆ ਤੇ ਮੂਹਰੇ ਪੱਗ ਵਾਈਪਰ ਦੀ ਬੋਤਲ ਰੱਖੀ ਗਈ ਆ।
ਜੀ, ਇੱਕ ਬੰਦਾ ਗਲਤੀ ਕਰ ਰਿਹਾ, ਤੁਹਾਡੇ ਸਮਾਜ ਦੇ ਪ੍ਰਤੀ ਗੰਦੀ ਸ਼ਬਦਾਵਲੀ, ਭੱਦੀ ਸ਼ਬਦਾਵਲੀ ਬੋਲ ਰਿਹਾ ਜਿਹੜੀ ਨਹੀਂ ਸੁਣਨ ਯੋਗ ਆ, ਤੁਸੀਂ ਉਹਦੇ ਗਲ 'ਚ ਸਰੋਪੇ ਪਾ ਰਹੇ ਆ। ਇੱਦਾਂ ਦੇ ਜਿਹੜੇ ਲੋਕ ਸਰੋਪੇ ਪਾਉਣ ਵਾਲੇ ਆ, ਉਹ ਗੱਦਾਰ ਲੋਕ ਆ।
ਜੀ।
ਉਹਨਾਂ ਦਾ ਜ਼ਮੀਰ ਜਿਹੜਾ ਮਰਿਆ ਹੋਇਆ ਆ। ਅੱਜ ਇੱਥੇ ਜਿੰਨੇ ਲੋਕ ਇਕੱਠੇ ਆ,
ਸਮਾਜ ਨੂੰ ਧੋਖਾ।
ਅੱਜ ਇੱਥੇ ਜਿੰਨੇ ਲੋਕ ਇਕੱਠੇ ਆ, ਉਹ ਜਾਗਦੀਆਂ ਜ਼ਮੀਰਾਂ ਵਾਲੇ ਇਕੱਠੇ ਆ। ਜਿਹੜੇ ਇੱਦਾਂ ਦੇ ਸਰੋਪਾ ਪਾਉਂਦੇ ਆ, ਉਹ ਸਮਾਜ ਨੂੰ ਇੱਕ ਧੋਖਾ ਦਿੰਦੇ ਆ।
ਸਰ ਸਰ ਹੋਰ ਕ- ਜਿਹੜੇ ਐਦਾਂ ਦੇ ਸ਼ਰਾਰਤੀ ਅਨਸਰ ਹੈਗਾ, ਉਹਨਾਂ ਨੂੰ ਕੀ ਤੁਸੀਂ ਵਾਰਨ ਦੇਣਾ ਚਾਹੁੰਦੇ ਹੋ?
ਅੱਜ ਦਾ ਜਿਹੜਾ ਮੰਨ ਲਓ ਕਾਰਵਾਈ ਹੋਈ ਆ ਪ੍ਰਸ਼ਾਸਨ ਦੁਆਰਾ, ਇਹ ਤੋਂ ਉਹਨਾਂ ਨੂੰ ਇੱਕ ਨਸੀਹਤ ਮਿਲ ਚੁੱਕੀ ਆ ਵੀ ਜੇ ਅਸੀਂ ਗਲਤ ਕੰਮ ਕਰਾਂਗੇ ਤਾਂ ਸਾਤੇ ਇਦਾਂ ਦੀ ਕਾਰਵਾਈ ਹੋਊਗੀ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਇਦਾਂ ਦੇ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਤੇ ਨੱਥ ਪਾਈ ਜਾਵੇ, ਨਹੀਂ ਤਾਂ ਦੰਗੇ ਫਸਾਦ ਜਿਹੜੇ ਹੋਣਗੇ, ਜਿਹਦੇ ਨਾਲ ਮੰਨ ਲਓ ਅਹ ਦੇਸ਼ ਦਾ ਮਾਹੌਲ ਆ ਉਹ ਖਰਾਬ ਹੋ ਸਕਦਾ ਆ।
ਜੋ ਬੋਲੇ ਸੋ ਨਿਰਭੈ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਜਨਰਲ ਕੈਟਾਗਰੀ ਦਾ ਨੌਜਵਾਨ ਐਸਸੀ ਸਮਾਜ ਨੂੰ ਕਾਫੀ ਭੱਦੀ ਸ਼ਬਦਾਵਲੀ ਬੋਲ ਰਿਹਾ ਸੀ। ਅ, ਪਤਾ ਲੱਗਾ ਵੀ ਉਹ ਪਿੰਡ ਭੈਣੀ ਦਾ ਹੈਗਾ। ਸਰ, ਉੱਤੇ ਸਾਨੂੰ ਪਤਾ ਲੱਗਾ ਵੀ ਅੱਜ ਕੋਈ ਕਾਰਵਾਈ ਹੋਈ ਹੈ, ਪੁਲਿਸ ਨੇ ਕਾਰਵਾਈ ਕੀਤੀ। ਸਰ, ਕੀ ਸਾਰਾ ਮਾਮਲਾ ਮਾਮਲਾ ਹੈਗਾ ਤੇ ਕੀ ਕਾਰਵਾਈ ਹੋਈ ਸਰ?
ਮੈਂ ਅਹ, ਬਤੌਰ ਡਿਊਟੀ ਅਫਸਰ ਸੀਗਾ ਉਸ ਦਿਨ। ਮੈਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜੋ ਕਿ ਤਰਨਜੀਤ ਉਰਫ ਤੰਨੂ ਸੰਧੂ ਕੌਮ ਹੈ ਇਹਨਾਂ ਦੀ, ਅਹ, ਪੁੱਤਰ ਅਹ, ਗੁਰਦਿਆਲ ਸ- ਗੁਰਬਿੰਦਰ ਸਿੰਘ ਵਾਸੀ ਪਿੰਡ ਭੈਣੀ, ਅਹ, ਥਾਣਾ ਫਿਲੌਰ, ਤੇ ਇਹਦੇ ਤੇ ਮੁਕੱਦਮਾ ਦਰਜ ਹੋ ਚੁੱਕਾ ਆ ਤੇ ਤਫਤੀਸ਼ ਜਾਰੀ ਹੈ ਕਿ ਕਾਫੀ ਅਹ, ਅਹ, ਜਿਹੜੀ ਭਾਈਚਾਰੇ ਨੂੰ ਇਹਨੇ ਕਾਫੀ ਜਿਹੜਾ ਗਾਲੀ ਗਲੋਚ ਕੀਤਾ ਹੈ, ਵੀਡੀਓ ਦੇ ਵਿੱਚ ਆਇਆ ਹੈ ਤੇ ਇਹ ਤੇ ਸੀਟੀਐਸ ਉਹਦਾ ਐਸਸੀ ਭਾਈਚਾਰੇ ਦਾ ਜਿਹੜਾ ਪ- ਪਰਚਾ ਦਰਜ ਹੋ ਚੁੱਕਾ ਹੈ।
ਜੀ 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 ਜੀ। ਐਸਸੀ ਐਕਟ ਤਹਿਤ?
ਹਾਂ ਹਾਂਜੀ, ਉਹ ਜੋ ਹੋ ਹੋ ਗਿਆ ਪਰਚਾ ਤੇ ਬਾਕੀ ਤਫਤੀਸ਼ ਅੱਗੇ ਜਾਰੀ ਹੈ।
ਓਕੇ।
ਕੱਲ੍ਹ ਨੂੰ ਅਦਾਲਤ ਪੇਸ਼ ਕਰਾਂਗੇ, ਰਿਮਾਂਡ ਲਵਾਂਗੇ, ਬਾਕੀ ਪੁੱਛਗਿੱਛ ਜਿਹੜੇ ਦੇ ਨਾਲ ਦੇ ਸਾਥੀ ਆ ਤੇ ਉਹ ਵੀ ਅਸੀਂ ਫੜਾਂਗੇ ਉਹਨਾਂ ਨੂੰ ਵੀ।